ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ ਤੇ ਵੀਕਲੀ ਵਲੌਗ ਦੇ ਵਿੱਚ। ਅੱਜ ਅਸੀਂ ਤੁਹਾਨੂੰ ਲੈ ਕੇ ਜਾਵਾਂਗੇ ਜਲੰਧਰ ਤੇ ਅੱਜ ਉੱਥੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਮਾਗਮ ਵੀ ਆ ਤੇ ਸਾਡੇ ਨਾਲ ਅੱਜ ਆਏਗਾ DKB ਤੇ ਸੁਰਿੰਦਰ ਸਿੰਘ ਹੁਣੀ ਭਿੱਜੇ ਹੋਏ ਨੇ ਧੁੰਦ ਦੇ ਵਿੱਚ। ਉਹ ਟੀਪੂ ਸੁਲਤਾਨ ਦੇ ਜਿਹੜੇ ਮਾਸੜ ਜੀ ਨੇ, ਉਹ ਵੀ ਖੰਘ ਰਹੇ ਨੇ ਬਹੁਤ ਬਜ਼ੁਰਗਾਂ ਵਾਂਗੂ। ਮਾਸੜ ਜੀ, ਸਤਿ ਸ੍ਰੀ ਜੀ, ਸਤਿ ਸ੍ਰੀ ਅਕਾਲ। ਤੇ ਚੱਲੀਏ ਫਿਰ। ਤੇ ਅੱਜ ਉੱਥੇ ਤੁਹਾਨੂੰ ਮਿਲਾਵਾਂਗੇ ਆਪਣੀ ਇੱਕ ਮਾਤਾ ਸ਼੍ਰੀ ਨਾਲ ਤੇ ਜਿਹੜੇ ਬਹੁਤ ਲੰਬੇ ਸਮੇਂ ਤੋਂ ਪਿਆਰ ਕਰ ਰਹੇ ਨੇ, ਕਹਿ ਰਹੇ ਨੇ ਕਿ ਆਓ ਸਾਡੇ ਕੋਲ। ਤੇ ਅੱਜ ਅਸੀਂ ਤੁਹਾਨੂੰ ਉਸ ਮਾਤਾ ਨਾਲ ਮਿਲਾਵਾਂਗੇ ਜਿਹੜੇ ਘਰ ਦੇ ਵਿੱਚ ਇਕੱਲੇ ਰਹਿ ਰਹੇ ਨੇ ਤੇ ਬੜਾ ਪਿਆਰ ਕਰਦੇ ਨੇ। ਤੇ ਚਲੋ ਚੱਲੀਏ, ਧੁੰਦ ਬਹੁਤ ਜ਼ਿਆਦਾ ਆ ਤੇ ਆਪਾਂ 10:30 ਉੱਥੇ ਪਹੁੰਚਣਾ ਆ ਤੇ ਤਕਰੀਬਨ 9 ਵੱਜ ਚੁੱਕੇ ਆ ਤੇ Fog ਬਹੁਤ ਜ਼ਿਆਦਾ ਆ ਤੇ ਹੌਲੀ ਹੌਲੀ ਸਾਨੂੰ ਚੱਲਣਾ ਪੈਣਾ। ਚੱਲੀਏ ਭਾਜੀ?
ਚਲੋ ਜੀ।
ਗੱਡੀ ਤੁਸੀਂ ਚਲਾਓਗੇ ਕਿ ਮੈਂ ਚਲਾਵਾਂ?
ਮੈਂ।
ਇੰਨੀ ਲੇਟ ਆਇਆ ਮੂੰਹ ਚੁੱਕ ਕੇ। ਕੀ? ਅੱਛਾ, ਵੇਖੋ ਧੁੰਦ ਕਿੰਨੀ ਪਈ ਐ ਤੇ ਧੁੰਦ ਚ ਨਹਾ ਕੇ ਆਇਆ? ਓ, ਤੇ ਤੂੰ ਮੈਨੂੰ ਦੱਸਦਾ, ਮੈਂ ਨਾ ਆਉਂਦਾ ਤੈਨੂੰ ਲੈਣ। ਚਲੋ ਫਿਰ ਲਾਓ ਅੰਦਰ ਤੇ ਚੱਲੀਏ। ਇਹ ਕੀ ਕਰਨ ਡਿਆ?
ਸੁਕਾਉਣ ਲੱਗਾ ਹੁਣ।
ਉਹ ਵੇਖੋ, ਕੱਪੜੇ ਸੁਕਾਉਣ ਦਾ ਵੇਖੋ ਤਰੀਕਾ ਇਹਦਾ। ਪ੍ਰੈਸ ਤੇ ਚੱਲਦੀ ਨਹੀਂ ਆ, ਪ੍ਰੈਸ ਸਾਡੀ ਖਰਾਬ ਹੋਈ ਐ। ਪ੍ਰੈਸ ਖਰਾਬ ਹੋਈ ਐ ਆਪਣੀ ਪਾਊ, ਤੇ ਨਾਲੇ ਤੂੰ ਸੁੱਚ ਤੇ ਚਲਾਇਆ ਨਹੀਂ। ਵਾਹ ਤੇਰੇ।
ਇਹਦੀ ਲਾਈਟ ਕਿੱਥੇ ਆ?
ਲਾਈਟ ਹੀ ਖਰਾਬ ਹੋਈ ਪ੍ਰੈਸ।
ਤੇ ਕੱਪੜੇ ਕਿੱਥੇ ਪ੍ਰੈਸ ਕਰਦੇ?
ਅੱਜ ਨਵੀਂ ਲੈ ਕੇ ਆਉਂਦੇ ਆ। ਓਏ ਹੋਏ ਹੋਏ ਹੋਏ, ਇਹ ਕੌਣ ਹੈ? ਇਹ ਟੀਪੂ ਸੁਲਤਾਨ ਦਾ ਭਰਾ ਹੈ। ਨਹੀਂ ਨਹੀਂ, ਟੀਪੂ ਸੁਲਤਾਨ ਦਾ ਮਾਸੜ ਹੈ।
ਮੈਂ ਇੱਥੋਂ ਆਇਆ, ਗਿੱਲਾ ਹੋ ਗਿਆ, ਤੁਹਾਡਾ ਕੀ ਬਣਿਆ ਉਦੋਂ? ਓਏ ਹੋਏ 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 ਹੋਏ।
ਪੁੱਠਾ ਹੀ ਸੁੱਟ ਕੇ ਆ ਗਿਆ ਵਾਂ। ਪੁੱਠਾ ਹੀ ਸੁੱਟ ਕੇ ਆ ਗਿਆ ਵਾਂ।
ਪੁੱਠਾ ਹੀ ਸੁੱਟ ਕੇ ਆ ਗਿਆ।
ਚਰਖਾ ਬਲਦਾ ਸਾਡਾ।
ਉਹ ਹੀ ਫੜ ਕੇ ਪਾਉ ਪਾਉ। ਇਹ ਟੀਪੂ ਸੁਲਤਾਨ ਦਾ ਮਾਸੜ ਏ, ਬਹੁਤ ਜ਼ਿਆਦਾ ਠੰਡ ਚ ਆਇਆ ਇਸ ਕਰਕੇ ਨਾ। ਓਏ ਹੋਏ ਹੋਏ। ਆ ਜਾਓ ਟੀਪੂ ਸੁਲਤਾਨ ਦੇ ਮਾਸੜ ਜੀ, ਡੋਰ ਬੰਦ ਕਰ ਆਇਓ। ਉਹ ਅੱਜ ਧੁੰਦ ਬਹੁਤ ਜ਼ਿਆਦਾ ਪਈ ਹੋਈ ਹੈ, ਵਿਜ਼ੀਬਿਲਟੀ ਬਹੁਤ ਘੱਟ ਆ ਤੇ ਤਕਰੀਬਨ ਗੱਡੀ ਦੀ ਸਪੀਡ ਵੀ ਕਿੰਨੀ ਚੱਲ ਰਹੀ ਭਾਜੀ?
35, 30।
35, 40 ਤੱਕ।
ਪਹੁੰਚ ਜਾਂਗੇ ਆਪਾਂ ਨਾ 10:30?
ਪਹੁੰਚ ਜਾਂਗੇ ਸ਼ਾਮਾਂ ਤੱਕ।
ਜੇ ਨਾ ਪਹੁੰਚਿਆ ਨਾ, ਤੈਨੂੰ ਕੁੱਟੂੰਗਾ।
ਰਿਹਾ ਹੀ ਨਹੀਂ ਗਿਆ ਪਕੌੜਿਆਂ ਤੋਂ।
ਆਹ ਵੇਖੋ, ਉੱਥੋਂ ਖਾ ਕੇ ਆਏ ਪਕੌੜੇ ਤੇ ਉੱਥੇ ਲੰਗਰ ਵੇਖ ਕੇ ਨਾ, ਤੇ ਆਹ ਵੇਖੋ ਹੋਰ ਲੈ ਆਏ ਭਰ ਕੇ, ਰਿਹਾ ਹੀ ਨਹੀਂ ਗਿਆ।
ਛਕੋ ਭਾਜੀ, ਤੁਸੀਂ ਵੀ ਛਕੋ।
ਭਾਜੀ ਕੀ ਏ?
ਲੋ ਜੀ, ਫਾਈਨਲੀ ਭਾਜੀ ਆ ਗਏ ਆ। ਮਸਾਂ ਮਸਾਂ ਘਰ ਲੱਭਾ ਇਹਨਾਂ ਨੂੰ।
ਮਸਾਂ ਪਿੰਡ ਲੱਭਾ।
ਪਤਾ ਨਹੀਂ ਕਿੰਨੀ ਵਾਰੀ ਗਈ ਉੱਧਰ ਕਿੰਨੀ।
ਨਸ਼ਾ ਛਡਾਓ ਉੱਧਰ। ਬਹੌਦੀਪੁਰ, ਬਹੌਦੀਪੁਰ ਕਿਹਾ ਸੀ।
ਇਹ ਕਈਆਂ ਨੂੰ ਭੁਲੇਖਾ ਪੈ ਜਾਂਦਾ, ਮਹੱਦੀਪੁਰ, ਬਹੌਦੀਪੁਰ ਰਲਦੇ ਮਿਲਦੇ ਆ ਨਾ।
24 ਸਾਲਾਂ ਦਾ ਸੀ ਜਦੋਂ ਮੁੱਕ ਗਏ। ਪੜ੍ਹਦੇ ਪੜ੍ਹਦੇ 10ਵੀਂ ਦੇ ਵਿੱਚ ਹੀ। ਇਹ ਝੱਲਣੇ ਕਿਹੜਾ ਪੁੱਤ ਸੌਖੇ ਆ। ਨਾ ਦਵੇ ਤਾਂ ਸਬਰ ਰਹਿੰਦਾ। ਜਦੋਂ ਦੇ ਗਏ ਆ, ਬਸ ਏਦਾਂ ਹੀ ਰੋਗੀ ਹੋ ਗਏ ਆ, ਅੱਖਾਂ ਤੋਂ ਨਹੀਂ ਦੀਂਹਦਾ। ਜਾਂਦੀਆਂ ਖਾ ਲੈਣੀਆਂ ਨੇ ਜਦੋਂ ਚੋਗ ਹੋਤਾ ਸੀ। ਦੁੱਧ ਇਹਨੇ ਕਿੱਲੋ ਕਿੱਲੋ ਆਪੇ ਹੀ ਚੱਲ ਜਾਣਾ ਜਲਪਿਆਂ ਨੂੰ ਲੈਣ, ਪੈਕਟ 2-2 ਕਿੱਲੋ ਲਿਆ ਕੇ ਨਾ ਅੰਦਰ ਕੁੰਡਾ ਲਾ ਲੈਣਾ, ਗੈਸ ਗਰਮ ਕਰਕੇ ਪੀ ਲੈਣਾ। ਬਸ ਸਾਡੇ ਹੱਥੋਂ ਚੀਜ਼ ਨਹੀਂ ਸੀ ਖਾਂਦਾ। ਕਦੀ ਇੱਥੋਂ ਆ ਸਾਡੀ ਕੋਠੀ ਵਾਲੇ ਨਹੀਂ ਵਿਚਾਰਿਆਂ ਨੇ ਗੱਡੀ 'ਚ ਲੈ
ਮਤਲਬ ਹੋਇਆ ਕੀ ਸੀ ਮਤਲਬ?
ਜਿੱਦਾਂ ਪੜ੍ਹਦਾ ਸੀ ਨਾ 10ਵੀਂ 'ਚ, ਤੇ ਕਿਸੇ ਮੁੰਡੇ ਨੇ ਕੜਾ ਮਾਰਿਆ ਇਹਦੇ ਸਿਰ ਦੇ ਵਿੱਚ। ਤੇ ਉਦਾਂ ਹੀ ਇਹਨੂੰ ਕਹਿ ਤਾ ਵੀ ਅਸੀਂ ਤੈਨੂੰ ਏਦਾਂ ਕਰਕੇ ਛੱਡਣਾ ਨਹੀਂ। ਤੇ ਇਹਨਾਂ ਆਣ ਕੇ ਬਸ ਇਹਦਾ ਦਿਮਾਗ ਜਿਹੜਾ ਐਬਸੈਂਟ ਜਿਹਾ ਹੋ ਗਿਆ, ਅਵਲ ਟਵਲ ਮਾਰਨ ਲੱਗ ਪਿਆ। ਤੇ ਬਸ ਅਵਲ ਟਵਲੀਆਂ, ਬਸ ਏਦਾਂ ਕੁੱਟਣ ਮਾਰਨ ਲੱਗ ਪਿਆ ਸਾਰਿਆਂ ਨੂੰ। ਤੇ ਮੈਂ ਉਹ ਆਂ, ਮੈਂ ਫਲਾਨਾ ਬਾਬਾ, ਏਦਾਂ ਬਸ ਕਰਨ ਲੱਗ ਪਿਆ। ਤੇ ਫਿਰ ਅਸੀਂ ਜਲੰਧਰ ਲੈ ਗਏ ਆ, ਸਾਡੇ ਗੁਆਂਢੀ ਵਿਚਾਰੇ ਲੈ ਕੇ ਗਏ ਗੱਡੀ 'ਚ। ਉੱਥੇ ਨਹੀਂ ਫਿਰ ਕੁਲਵਿੰਦਰ, ਇਹਨੂੰ ਵੀ ਦੇ ਦੇ ਆ।
ਉਦਾਂ ਪਿਆਰ।
ਇਹ ਹੁਣ ਤੁਹਾਡੇ ਲਈ ਆ। ਆ ਜਾਓ ਮੇਰੇ ਤਿੰਨੇ ਪੁੱਤ, ਆ ਜਾਓ।
ਆ ਜਾਓ ਤੁਸੀਂ।
ਆ ਜਾਓ ਇੰਦਰਜੀਤ, ਕੁਲਵਿੰਦਰ।
ਥੋੜ੍ਹਾ ਜਿਹਾ ਪਿਆਰ।
ਫੇਰ ਪੁੱਤ ਕਦੋਂ ਨੂੰ ਆਉਣਾ? ਪੁੱਤ।
ਥੋੜ੍ਹਾ ਜਿਹਾ ਹੀ।
ਮੈਂ ਥੋੜ੍ਹਾ ਲੈ, ਤੁਸੀਂ ਮੈਨੂੰ ਪਿਆਰ ਨਹੀਂ, ਮੇਰੇ ਪੁੱਤ ਵਾ, ਹੈਂ। ਫੇਰ ਕਦੋਂ ਨੂੰ ਆਉਣਾ ਫੇਰ? ਹੁਣ ਪਤਾ ਨਾ ਪਿੰਡ ਦਾ ਪੁੱਤ ਤੁਹਾਨੂੰ?
ਹਾਂਜੀ।
ਹੁਣ ਜਦੋਂ ਕਿਤੇ ਇੱਧਰ ਆਏ ਤਾਂ ਫੇਰ ਮਿਲ ਕੇ ਜਾਇਓ, ਹੈਂ।
ਕੋਈ ਹਰਿਆਣੇ ਤੋਂ।
ਸੋ ਸਤਿ ਸ਼੍ਰੀ ਅਕਾਲ ਦੋਸਤੋ, ਇਹ ਨੇ ਮੇਰੇ ਮਾਤਾ ਜੀ ਵਿੱਦਿਆ ਕੌਰ ਜੀ। ਤੇ ਕਾਫੀ ਲੰਬੇ ਸਮੇਂ ਤੋਂ ਇਹਨਾਂ ਦੇ ਨਾਲ ਮੇਰੀ ਗੱਲਬਾਤ ਹੁੰਦੀ ਸੀ, ਪਰ ਮਿਲਿਆ ਨਹੀਂ ਗਿਆ, ਕਿਉਂਕਿ ਜਦੋਂ ਗੁਰੂ ਸਾਹਿਬ ਦਾ ਹੁਕਮ ਹੋਇਆ ਉਦੋਂ ਹੀ ਆਇਆ ਜਾਣਾ। ਤੇ ਇਹ ਬੜਾ ਪਿਆਰ ਕਰਦੇ ਨੇ ਮੈਨੂੰ। ਤੇ ਇਹਨਾਂ ਦੀ ਵੀ ਅੱਜ ਕਹਾਣੀ ਸੁਣੀ ਸੀ ਕਿ ਇੱਕ ਜਵਾਨ ਪੁੱਤ ਜਿਹੜਾ ਆ, ਉਹ ਕਾਫੀ ਲੰਬੇ ਸਮੇਂ ਤੋਂ ਉਹਦੀ ਡੈਥ ਹੋ ਗਈ ਸੀ ਤੇ ਮਾਤਾ ਜੀ ਇਕੱਲੇ ਰਹਿ ਰਹੇ ਆ।
ਮੇਰਾ ਪੁੱਤ ਵਾ।
ਤੇ ਜ਼ਰੂਰੀ ਨਹੀਂ ਹੁੰਦਾ ਕਿ ਸਾਡਾ ਖੂਨ ਦਾ ਰਿਸ਼ਤਾ ਹੀ ਜਿਹੜਾ ਉਹ ਵੀ ਸਾਰਾ ਕੁਝ ਨਿਭਦਾ ਆ। ਤੇ ਉਹ ਇਹੋ ਜਿਹੀਆਂ ਮਾਵਾਂ
ਮੈਂ ਤਾਂ ਆਪਣੇ ਪੁੱਤ ਨੂੰ ਪੁੱਤ ਹੀ ਸਮਝਦੀ ਹਾਂ, ਮੇਰਾ ਪੁੱਤ।
ਮੈਂ ਇੱਕ ਹੋਰ ਮਾਂ ਮੈਨੂੰ ਜਿਹੜੀ ਅੱਜ ਮਿਲੀ ਆ। ਤੇ ਗੁਰੂ ਸਾਹਿਬ ਰਹਿੰਦੀ ਦੁਨੀਆ ਤੱਕ, ਜਦੋਂ ਤੱਕ ਮਾਵਾਂ ਪੁੱਤਾਂ ਦਾ ਰਿਸ਼ਤਾ ਇਦਾਂ ਜਿਹੜਾ ਉਹ ਬਣਾਈ ਰੱਖੇ, ਕਦੇ ਵੀ ਜਵਾਨ ਪੁੱਤ ਦਾ ਵਿਛੋੜਾ ਆਪਣੀ ਮਾਂ ਨਾਲੋਂ ਜ਼ਿੰਦਗੀ 'ਚ ਕਦੀ ਨਾ ਪਵੇ। ਤੇ ਕੋਈ ਗੱਲ ਨਹੀਂ, ਤੁਹਾਡਾ ਪੁੱਤ ਹੀ ਆ, ਜਦੋਂ ਯਾਦ ਕਰੋਗੇ ਮੈਂ ਜ਼ਰੂਰ ਪਹੁੰਚੂੰਗਾ। ਹਾਂਜੀ। ਕੋਈ ਨਹੀਂ, ਮਨ ਨਹੀਂ ਭਰਨਾ ਕਦੀ। ਆਹ ਵੇਖੋ, ਆਹ ਜਿਹੜਾ ਨਾ ਧੀਰਜ ਜਿਹੜਾ ਵੀਡੀਓ ਬਣਾਉਣ ਡਿਆ, ਇਹ ਵੀ ਇਕੱਲਾ ਰਹਿਣ ਡਿਆ ਘਰ 'ਚ। ਇਹਦੇ ਵੀ ਮੰਮੀ ਪਾਪਾ ਜਿਹੜੇ ਉਹ ਹੁਣੇ ਡੈਥ ਹੋਈ ਆ ਪਾਪਾ ਦੀ ਤੇ ਮੰਮੀ ਦੀ। ਮੈਂ ਵੀ ਇਦਾਂ ਹੀ ਪਲਿਆ ਵਾਂ ਸਾਰੀ ਉਮਰ, ਤੇ ਕੋਈ ਗੱਲ ਨਹੀਂ, ਇਹਦੀ ਮੰਮੀ ਦੀ ਵੀ ਹੁਣੇ ਥੋੜ੍ਹੇ ਚਿਰ ਹੋਇਆ ਡੈਥ ਹੋਈ ਆ ਕਰੋਨਾ 'ਚ। ਤੇ ਇਦਾਂ ਦੁਨੀਆਦਾਰੀ ਚੱਲਦੀ ਆ।
ਇਹਨਾਂ ਨੂੰ ਨਾਲ ਰੱਖਿਓ ਆਪਣੇ, ਨਾਲ ਹੀ ਰੱਖਿਓ।
ਇਹ ਨਾਲ ਹੀ ਆ।
ਇਹ ਬਹੁਤ ਸੇਵਾ, ਵੱਡੀ ਸੇਵਾ ਆ।
ਹਾਂਜੀ, ਹਾਂਜੀ।
ਆਹ ਜਿੱਦਾਂ ਹੁਣ ਆਹ ਮੁੱਖ ਸੇਵਾ ਵਾਲੇ ਕਰਦੇ ਆ ਨਾ, ਹਾਂਜੀ। ਇਦਾਂ ਹੀ ਪੁੱਤ, ਇਹ ਤੋਂ ਵੱਡੀ ਕੋਈ ਸੇਵਾ ਨਹੀਂ ਹੈ ਨਾ।
ਹਾਂਜੀ, ਹਾਂਜੀ।
ਚੰਗਾ ਪੁੱਤ। ਹਾਂਜੀ।
ਚਲੋ।
ਹੁਣ ਫੇਰ ਛੇਤੀ ਛੇਤੀ ਗੇੜਾ ਮਾਰਿਆ ਕਰਿਓ।
ਹਾਂ, ਜ਼ਰੂਰ ਆਵਾਂਗੇ।
ਹੈਂ? ਮੇਰੀਆਂ ਵੇਖਾਂ ਦੇ ਵਿੱਚ ਵਾਹਿਗੁਰੂ
ਮਿਲ ਕੇ ਆਏ ਆ ਅੱਜ ਮਾਤਾ ਵਿਦਿਆ ਕੌਰ ਜੀ ਨੂੰ ਤੇ ਬੜਾ ਵਧੀਆ ਲੱਗਾ ਉਹਨਾਂ ਨੂੰ ਮਿਲ ਕੇ। ਇੱਕ ਮਾਂ ਦਾ ਆਸ਼ੀਰਵਾਦ ਲਿਆ ਅਸੀਂ ਸਾਰਿਆਂ ਨੇ ਤੇ ਦੁੱਖ ਵੀ ਬੜਾ ਜ਼ਿਆਦਾ ਲੱਗਾ ਕਿ ਉਹਨਾਂ ਦੀ ਜਿਹੜੀ ਸਟੋਰੀ ਬਹੁਤ ਜ਼ਿਆਦਾ ਇਮੋਸ਼ਨਲ ਸੀਗੀ ਤੇ ਕਿਉਂਕਿ ਇੱਕ ਜਵਾਨ ਪੁੱਤ ਜਿਹੜਾ ਵਾ ਅਨਮੈਰਿਡ ਸੀਗਾ ਤੇ 10ਵੀਂ ਤੋਂ ਬਾਅਦ ਉਹਨੂੰ ਪ੍ਰੋਬਲਮ ਕੋਈ ਇਹੋ ਜਿਹੀ ਹੋ ਗਈ ਕਿ ਉਹਦੀ ਡੈਥ ਹੋ ਗਈ ਤੇ ਮਾਤਾ ਜੀ ਦੇ ਘਰ ਵਾਲਿਆਂ ਦੀ ਵੀ, ਅੰਕਲ ਹੋਣਾਂ ਦੀ ਵੀ ਡੈਥ ਹੋਈ ਨੂੰ ਕਾਫੀ ਟਾਈਮ ਹੋ ਗਿਆ ਤੇ ਇਸ ਟਾਈਮ ਮਾਤਾ ਜੀ ਜਿਹੜੇ ਇਕੱਲੇ ਆਪਣੇ ਘਰ 'ਚ ਰਹਿ ਰਹੇ ਨੇ। ਚਲੋ ਤੇ ਅਰਦਾਸ ਕਰਦੇ ਆ ਉਹਨਾਂ ਦੀ ਤੰਦਰੁਸਤੀ ਵਾਸਤੇ, ਪਰ ਇਹ ਵੀ ਅਰਦਾਸ ਕਰਦੇ ਆ ਵੀ ਕਦੀ ਵੀ ਕਿਸੇ ਮਾਂ ਤੋਂ ਜਵਾਨ ਪੁੱਤ ਦਾ ਵਿਛੋੜਾ ਨਾ ਪਵੇ ਤੇ ਸਾਰੇ ਜਿਉਂਦੇ ਵਸਦੇ ਰਹੋ ਜੀ। ਤੇ ਸੋ ਫਾਈਨਲੀ ਹੁਣ ਆਪਾਂ ਸ਼ਾਮ ਘਰ ਪਹੁੰਚ ਚੁੱਕੇ ਆ ਤੇ ਅੱਜ ਪ੍ਰੋਗਰਾਮ ਕੀਤਾ, ਉਸ ਤੋਂ ਬਾਅਦ ਤੁਸੀਂ ਦੇਖਿਆ ਆਪਾਂ ਮਾਤਾ ਜੀ ਹੋਣਾਂ ਨੂੰ ਮਿਲੇ ਤੇ ਬੜਾ ਵਧੀਆ ਲੱਗਾ ਤੇ ਇਸ ਟਾਈਮ ਘਰ ਪਹੁੰਚ ਗਏ ਹਾਂ। ਕਿਉਂ ਭਾਜੀ, ਕਿੱਦਾਂ ਲੱਗਾ ਮਾਤਾ ਜੀ ਨੂੰ ਮਿਲ ਕੇ?
ਭਾਜੀ, ਬਹੁਤ ਵਧੀਆ।
ਦੁਨੀਆ ਤੇ ਰਿਸ਼ਤਾ ਜਿਹੜਾ ਆ ਉਹ ਇਕੱਲਾ ਖੂਨ ਦਾ ਹੀ ਨਹੀਂ ਹੁੰਦਾ ਤੇ ਜ਼ਰੂਰੀ ਨਹੀਂ ਹੈ ਵੀ ਜਿੰਨੇ ਪੈਦਾ ਕੀਤਾ ਆ ਉਹੀ ਵੱਡੀ ਹੁੰਦੀ ਦੁਨੀਆ ਤੇ, ਪਾਲਣ ਵਾਲਾ ਵੀ ਜ਼ਿਆਦਾ ਵੱਡਾ ਹੁੰਦਾ ਤੇ ਉਹ ਵੀ ਰਿਸ਼ਤੇ ਦੁਨੀਆ ਤੇ ਬੜੇ ਵਧੀਆ ਨਿਭਦੇ ਆ ਅੱਜ ਕੱਲ੍ਹ ਤੇ ਜਿਨ੍ਹਾਂ ਦੇ ਨਾਲ ਕੋਈ ਬਲੱਡ ਰਿਲੇਸ਼ਨ ਨਹੀਂ ਸਾਡੇ ਹੈਗੇ ਤੇ ਉਹ ਵੀ ਬਹੁਤ ਜ਼ਿਆਦਾ ਪਿਆਰ ਕਰਦੇ ਆ। ਤੇ ਮੈਂ ਤੇ ਆਪਣੇ ਆਪ ਨੂੰ ਭਾਗਾਂ ਵਾਲਾ ਇਸ ਕਰਕੇ ਜ਼ਿਆਦਾ ਵਧੀਆ ਸਮਝਦਾ ਕਿ ਜਿੱਥੇ ਮੈਂ ਪਹਿਲਾਂ ਇੱਕ ਮਾਂ ਨੂੰ ਤਰਸਦਾ ਰਿਹਾ ਸੀ ਤੇ ਹੁਣ ਤਕਰੀਬਨ ਦੁਨੀਆ ਦੇ ਹਰ ਕੋਨੇ-ਕੋਨੇ ਤੇ ਜਿਹੜੀਆਂ ਮਾਵਾਂ ਮੈਨੂੰ ਪਿਆਰ ਕਰਦੀਆਂ। ਤੇ ਗੁਰੂ ਸਾਹਿਬ ਸਾਰੀਆਂ ਮਾਵਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਜਿਉਂਦੇ ਵਸਦੇ ਰਹਵੋ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਤੇ ਅਗਲੇ ਵਲੌਗ ਦੇ ਵਿੱਚ। ਅੱਜ ਸਾਡੇ ਨਾਲ ਡੀਕੇਬੀ ਵੀ ਗਿਆ ਸੀ ਤੇ ਸੁਰਿੰਦਰ ਸਿੰਘ ਹੋਣਾਂ ਨੇ ਗੱਡੀ ਚਲਾਈ, ਇਹ ਵੀ ਥੱਕ ਗਏ ਨੇ ਚਲਾ ਚਲਾ ਕੇ।
ਰੋਜ਼ ਹੀ ਮੈਂ ਚਲਾਉਣਾ।
ਅੱਜ ਮੈਂ ਚਲਾਈ ਆਉਂਦਿਆਂ।
ਉਹ ਤੇ ਮੈਂ ਆਪ ਹੀ ਦਇਆ ਕਰਕੇ ਫੜਾਤੀ ਗੱਡੀ।
ਤੇ ਡੀਕੇਬੀ ਵੀ ਖੁਸ਼ ਆ। ਤੇ ਚਲੋ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ। ਤੇ ਉਸ ਤੋਂ ਬਾਅਦ ਸਾਡਾ ਇੱਕ ਨਵਾਂ ਨਾਟਕ ਜਿਹੜਾ ਆ ਰਿਹਾ, ਉਹ ਵੀ ਜਲਦੀ ਤੁਹਾਡੇ ਰੂਬਰੂ ਕਰਾਂਗੇ। ਤੇ ਚਲੋ ਮਿਲਦੇ ਹਾਂ ਜੀ ਅਗਲੀ ਵੀਡੀਓ ਤੇ ਅਗਲੇ ਵਲੌਗ ਦੇ ਵਿੱਚ। ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।